ਨਸ਼ਿਆਂ ਦੀ ਬਿਮਾਰੀ ਨੌਜਵਾਨਾਂ ਨੂੰ ਬਰਬਾਦੀ ਦੇ ਵੱਲ ਲੈ ਕੇ ਜਾ ਰਹੀ ਹੈ। ਆਏ ਦਿਨ Punjab ਵਿੱਚ ਕੋਈ ਨਾ ਕੋਈ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਿਹਾ ਹੈ। ਨਵਾਂ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਓਵਰਡੋਜ਼ ਦੇ ਨਾਲ ਚੜ੍ਹਦੀ ਉਮਰ ਦਾ ਇੱਕ ਨੌਜਵਾਨ ਮੌਤ ਦੇ ਆਗੋਸ਼ ਵਿੱਚ ਜਾ ਪਿਆ। ਘਟਨਾ ਜੰਡਿਆਲਾ ਗੁਰੂ ਦੀ ਹੈ, ਜਿੱਥੇ ਕੁਲਦੀਪ ਸਿੰਘ ਨਾਮ ਦੇ ਨੌਜਵਾਨ ਦੀ ਨਸ਼ੇ ਦੇ ਨਾਲ ਮੌਤ ਹੋਈ ਹੈ। ਮ੍ਰਿਤਕ ਆਪਣੇ ਪਿੱਛੇ ਦੋ ਬੱਚੇ ਛੱਡ ਗਿਆ ਹੈ। ਕੁਲਦੀਪ ਦੀ ਲਾਸ਼ ਖੇਤਾਂ ਵਿੱਚੋਂ ਬਰਾਮਦ ਕੀਤੀ ਗਈ ਹੈ ਅਤੇ ਉਸ ਦੇ ਕੋਲ ਸਰਿੰਜਾਂ ਵੀ ਪਈਆਂ ਸਨ।
ਪੁੱਤ ਦੀ ਡੈਥ ਹੋ ਗਈ। ਹੁਣ ਸਾਨੂੰ
ਕਿਸ ਤਰ੍ਹਾਂ ਹੋ ਗਈ?
ਨਸ਼ਾ ਕਰਦਾ ਸੀ।
ਅੱਛਾ ਜੀ।
ਅੱਗੇ ਕਦੀ ਨਹੀਂ ਸੀ ਕਰਦਾ, 2-4 ਦਿਨ ਹੀ ਹੋਏ ਕਰਦੇ ਨੂੰ।
ਕਿਹੜਾ ਨਸ਼ਾ ਕਰਦਾ ਸੀ?
ਆ ਟੀਕੇ ਲਾਉਂਦਾ ਸੀ।
ਅੱਛਾ।
ਟੀਕੇ ਲਾਉਂਦਾ ਸੀ।
ਵਾਲੇ ਕਿੰਨੇ ਵਜੇ?
ਕਮਾਉਣ ਵਾਲਾ ਕੋਈ ਨਹੀਂ ਹੈਗਾ, ਮੇਰਾ ਆਦਮੀ ਵੀ ਖਤਮ ਹੋ ਗਿਆ ਤੇ ਇਹੋ ਹੀ ਕਮਾਉਣ ਵਾਲਾ ਸੀ, ਦੋ ਬੱਚੇ ਇਹਦੇ।
ਹਾਂਜੀ, ਤੇ ਮਾਤਾ ਜੀ, ਜਿਹੜੇ ਨਸ਼ੇ ਵੇਚਦੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਇਹਨਾਂ ਨੂੰ?
ਇਹਨਾਂ ਬਾਰੇ ਅਸੀਂ ਤਾਂ ਨੇ ਖਤਮ ਕੀਤਾ ਜਾਵੇ ਇਹਨਾਂ ਨੂੰ ਵੀ,
ਸਖਤ ਤੋਂ ਸਖਤ ਸਜ਼ਾ।
ਹਾਂਜੀ।
ਇਹਨਾਂ ਤੋਂ ਸਖਤ ਤੋਂ ਸਖਤ ਪਹਿਰਾ ਲੱਗੇ।
ਜਾਣਕਾਰੀ ਮੁਤਾਬਕ ਮ੍ਰਿਤਕ ਕੁਲਦੀਪ ਸਿੰਘ 2 ਦਿਨ ਤੋਂ ਹੀ ਨਸ਼ੇ ਦੇ ਇਸ ਜਾਲ ਵਿੱਚ ਫਸਿਆ ਸੀ ਅਤੇ ਖੇਤਾਂ ਵਿੱਚ ਜਾ ਕੇ ਇੰਜੈਕਸ਼ਨ ਲਗਾਉਣ ਦੇ ਦੌਰਾਨ ਉਸ ਦੀ ਮੌਤ ਹੋਈ ਹੈ।
ਇੰਜੈਕਸ਼ਨ ਇਹਨੇ ਕਹਿੰਦੇ ਜੀ ਇਹਨਾਂ ਦੇ ਇੰਜੈਕਸ਼ਨ ਲੱਗਾ ਸੀ। ਸਾਡੇ ਆਉਂਦਿਆਂ ਨੂੰ ਜਦੋਂ ਇਹ ਆਏ ਇਹਨਾਂ ਇੰਜੈਕਸ਼ਨ ਤੇ ਲਾ ਲਿਆ, ਵੈਸੇ ਇੰਜੈਕਸ਼ਨ ਅਸੀਂ ਰਿਕਵਰ ਕਰ ਲਿਆ, ਬਾਕੀ ਅਸੀਂ ਕਾਰਵਾਈ ਕਰਨ ਰਹੇ।
ਸਰ, ਕੋਈ ਬੰਦਾ ਵੀ ਕਿੰਨੇ ਫਿਰ ਜਿਹਨੇ ਨਸ਼ਾ ਦੇ ਕੇ ਗਿਆ, ਉਹਦਾ ਕੋਈ ਪਤਾ?
ਆ ਉਹ ਦੱਸਣ ਰਹੇ ਜੀ ਸੰਦੀਪ ਸਿੰਘ ਈਰਿਸ ਗਾਂਜਾ ਸਨ of Amrik Singh ਲੰਬੜਦਾਰ ਦਾ ਪਰਿਵਾਰ ਹੈ ਜੋਹਲਾਂ ਦਾ। ਕਹਿੰਦੇ ਜੀ ਉਹਦੇ ਕੋਲ ਦੇ ਕੇ ਨਹੀਂ ਗਿਆ, ਕਹਿੰਦੇ ਜੀ ਉਹਦੇ ਕੋਲ ਲਿਆ ਕੇ ਇਹ ਪੀਂਦਾ ਹੁੰਦਾ ਸੀ ਪਹਿਲਾਂ ਵੀ, ਤੇ ਉੱਥੇ ਅਸੀਂ ਲੱਗੇ ਜੀ ਉਹਨੂੰ ਵੀ ਵਿੱਚ ਨਾਮਜ਼ਦ ਕਰਨ।
ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਗੱਲ ਕਹਿ ਰਹੀ ਹੈ, ਪਰ ਹਾਲੇ ਤੱਕ ਜਿਸ ਤੇਜ਼ੀ ਨਾਲ Punjab ਵਿੱਚ ਨਸ਼ਾ ਫੈਲ ਰਿਹਾ ਤੇ ਵਿਕ ਰਿਹਾ ਹੈ, ਉਸ ਤੋਂ ਲੱਗਦਾ ਹੈ ਕਿ ਪੁਲਿਸ ਚਾਰੇ ਪਾਸੇ ਅੱਖਾਂ ਬੰਦ ਕਰੀ ਬੈਠੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।